ਬੇਟੀ ਪੈਦਾ ਹੋਈ ਸੀ, ਰੋਈ ਨਹੀਂ, ਮੁੜ ਕੇ ਚੁੱਪ ਨਹੀਂ ਕੀਤੀ। ਅਸੀਂ ਹਾ ਹਸਪੀਟਲ ਲੈ ਗਏ, ਦਾਖਲ ਕਰਾਤੀ ਹੰਡ ਹਸਪੀਟਲ, ਮੁੜ ਕੇ ਠੀਕ ਨਹੀਂ ਹੋਈ ਅੱਜ ਤੱਕ। ਪੱਚੀ ਛੱਬੀਵਾਂ ਸਾਲ ਲੱਗ ਗਿਆ ਹੈ, ਨਹੀਂ ਖਾ ਸਕਦੀ, ਨਹੀਂ ਪੀ ਸਕਦੀ।
ਹੂੰ
ਨਿਆਣਾ ਇੱਕ ਸਾਲ ਮਾਂ ਨੂੰ ਸਾਂਭਣਾ ਔਖਾ ਹੋ ਜਾਂਦਾ, ਮੈਨੂੰ ਛੱਬੀ ਸਾਲ, ਛੱਬੀਵਾਂ ਸਾਲ ਮੇਰੀ ਬੇਟੀ ਨੂੰ ਲੱਗ ਗਿਆ, ਮੈਂ ਸਾਂਭਦੀ ਹੈਗੀ।
ਹੂੰ
ਚਾਹੇ ਔਖਾ ਹੋ ਕੇ ਸਾਂਭਦੀ ਹੈ, ਚਾਹੇ ਸੌਖਾ ਹੋ ਕੇ ਸਾਂਭਦੀ ਹੈ, ਦੇਖਣਾ ਪੈਂਦਾ। ਲੈਟਰਨ ਬਾਥਰੂਮ ਹਰ ਇੱਕ ਚੀਜ਼ ਗੋਦ ਚੱਕ ਕੇ ਨਿੱਕੇ ਬੱਚੇ ਵਾਂਗੂ ਕਰਾਉਣੀ ਪੈਂਦੀ ਹੈ। ਉੱਥੇ ਲੁਕੋ ਕੇ ਚੁੰਨੀ ਜਿਹੀ 'ਚ ਲੈ ਆਉਣੀ, ਉੱਥੇ ਕੱਪੜੇ ਮੰਜੇ 'ਤੇ ਲਿਆ ਕੇ ਪਾਉਣੇ। ਬਾਥਰੂਮ 'ਚ ਬਿਲਕੁਲ ਕੱਪੜੇ ਨਹੀਂ ਪਾ ਸਕਦੀ, ਗਿੱਲੇ ਹੋ ਜਾਂਦੇ ਆ, ਐਂ ਹੀ ਬਹਿੰਦੀ ਆ, ਦੂਜੀ ਤਰ੍ਹਾਂ ਬੈਠ ਵੀ ਨਹੀਂ ਸਕਦੀ।
ਹੂੰ। ਪਰਿਵਾਰ ਦੇ ਵਿੱਚ ਕੌਣ ਕੌਣ ਹੈ, ਕਿੰਨੇ ਜੀ ਹੋ ਤੁਸੀਂ?
ਅਸੀਂ ਚਾਰ ਮੈਂਬਰ ਹਾਂ।
ਜੀ।
ਦੋ ਮੁੰਡਾ, ਇੱਕ ਮੁੰਡਾ ਵਿਆਹ ਤਾ, ਉਹ ਆਪਣੇ ਘਰ ਲੱਗ ਗਿਆ, ਉਹਦੇ ਤਿੰਨ ਬੱਚੇ ਆ, ਵਹੁਟੀ ਆ।
ਹੂੰ ਹੂੰ
ਇੱਕ ਮੁੰਡਾ ਮੇਰੇ ਨਾਲ ਆ, ਘਰ ਵਾਲਾ ਦਾਰੂ ਦੂਰੂ ਪੀਂਦਾ ਬਹੁਤ ਜ਼ਿਆਦਾ, ਸ਼ਰਾਬ ਪੀਂਦਾ ਆ। ਮੈਂ ਆਪਣਾ ਝਾੜੂ ਪੋਚਾ ਕਰਦੀ ਹਾਂ, ਆਪਣਾ ਗੁਜ਼ਾਰਾ ਕਰਦੀ ਹਾਂ। ਲੈ ਕੇ ਜਾਣੀ ਬੜੀ ਮੁਸ਼ਕਲ ਹੈ ਗੋਦ ਚੱਕ ਕੇ, ਮੇਰੇ ਤੋਂ ਆਟੋ ਨਹੀਂ ਚੜ੍ਹਿਆ ਜਾਂਦਾ, ਰਿਕਸ਼ਾ ਨਹੀਂ ਚੜ੍ਹਿਆ ਜਾਂਦਾ। ਬੜੀ ਮੈਂ ਮੁਸ਼ਕਲ ਨਾਲ ਲੈ ਕੇ ਘਰੋਂ ਇਸ ਨੂੰ ਜਾਂਦੀ ਹੈਗੀ। ਅੱਗੇ ਇਲਾਜ ਵਾਸਤੇ ਵੀ ਬਹੁਤ ਦਿੱਕਤ ਆਉਂਦੀ ਆ। ਐਵੇਂ ਟੈਸਟ ਨਹੀਂ ਕਰਦੇ, ਕਹਿੰਦੇ ਬੱਚਾ ਜ਼ਰੂਰ ਲੈ ਕੇ ਆਓ ਤਾਂ ਹੀ ਬੱਚੇ ਦਾ ਇਲਾਜ ਹੋਊਗਾ।
ਹੂੰ ਹੂੰ
ਇੱਦਾਂ ਦਵਾਈ ਨਹੀਂ ਦਿੰਦੇ, ਬਿਨ ਦੇਖੇ ਬੱਚੇ ਨੂੰ ਦਵਾਈ ਨਹੀਂ ਦੇ ਰਹੇ। ਵੱਡਾ ਬੇਟਾ ਜੁਦਾ ਆ, ਉਹਦੇ ਤਿੰਨ ਬੱਚੇ ਆ, ਆਪਣੇ ਬੱਚੇ ਪਾਲੂੰਗਾ ਕਿ ਮੈਨੂੰ ਪਾਲੂੰਗਾ?
ਹੂੰ
ਉਹਦੇ ਵੀ ਤਿੰਨ ਬੱਚੇ, ਦਸ ਗਿਆਰਾਂ ਹਜ਼ਾਰ ਰੁਪਏ ਨਾਲ ਕੀ ਬਣਦਾ? ਉਹਦੇ ਤਿੰਨ, ਦੋ ਬੱਚੇ ਪੜ੍ਹਦੇ ਆ, ਗੁੱਡੀਆਂ ਸਰਕਾਰੀ ਸਕੂਲੇ ਪੜ੍ਹਦੀਆਂ ਕੁੜੀਆਂ ਆ, ਕਾਕਾ ਛੋਟਾ ਹੈ।
ਜੀ। ਹੂੰ ਹੂੰ
ਕਿਸੇ ਦੀ ਕੁੜੀਆਂ ਨੂੰ ਦੇਖਦੀ ਹੈ ਕਿ ਮਨ ਭਰ ਆਉਂਦਾ, ਮੇਰੀ ਕੁੜੀ ਵੀ ਜਾਂਦੀ ਕਿਤੇ, ਮੈਨੂੰ ਵੀ ਕਹਿੰਦੀ ਆ ਕਿ ਮੰਮੀ ਜੀ ਪਾਣੀ ਪੀ ਲਓ ਜੇ ਚਾਹ।
ਹੂੰ।
ਸਹੁਰਿਆਂ ਤੋਂ ਕੁੜੀਆਂ ਆਉਂਦੀਆਂ, ਮਾਪੇ ਨੂੰ ਸੁੱਖ ਕਿੰਨੇ ਸੁੱਖ ਦੇ ਦਿੰਦੀਆਂ, ਮਾਪੇ ਦੇ ਆ ਕੇ ਕੱਪੜੇ ਧੋਣੀਆਂ ਜਾਂ ਮਾਪੇ ਨੂੰ ਨਵਾਉਣੀਆਂ ਧੋਣੀਆਂ। ਮੈਨੂੰ ਤਾਂ ਕਿਸੇ ਦਾ ਵੀ ਨਹੀਂ ਆਸਰਾ।
ਇੱਕ ਮਾਂ ਦਾ ਦਰਦ ਧੀ ਜਿਹੜਾ ਬਰਦਾਸ਼ਤ ਨਹੀਂ ਕਰ ਪਾਉਂਦੀ ਹੈਗੀ, ਉਹ ਦੇਖ ਕੇ ਤੁਹਾਨੂੰ ਮੇਰੇ ਖਿਆਲ ਭਾਵੁਕ ਹੋ ਰਹੀ ਹੈ।
ਰੋਂਦੀ, ਮੈਨੂੰ ਦੇਖ ਕੇ ਰੋਂਦੀ ਆ, ਮੈਨੂੰ ਦੇਖ ਨਹੀਂ ਸਕਦੀ, ਰੋਂਦੀ ਨਾ। ਅਸੀਂ ਇਹਦੇ ਸਾਹਮਣੇ ਦਿਲ ਥੋੜ੍ਹਾ ਕਰਦੇ, ਬੱਚੀ ਅੱਗੇ ਇੱਦਾਂ ਦੀ ਆ, ਉਹਦੇ ਦਿਲ ਨੂੰ ਵੀ ਦੁੱਖ ਲੱਗਦਾ ਹੈ ਸਾਨੂੰ ਰੋਂਦਿਆਂ ਨੂੰ ਦੇਖ ਕੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ City Home News ਚੈਨਲ, ਮੈਂ ਮਨਦੀਪ। ਜੋ ਵੀ ਗੱਲ ਕਰਦੇ ਹਾਂ ਇੱਕ ਮਾਂ ਦੀ, ਬਚਪਨ ਦੇ ਵਿੱਚ ਇੱਕ ਕੁੜੀ ਆਂਦੀ ਹੈ ਘਰ ਦੇ ਵਿੱਚ, ਉਸਦੇ ਜਨਮ ਦਿਨ ਤੇ ਬਹੁਤ ਖੁਸ਼ੀਆਂ ਮਨਾਈਆਂ ਜਾਂਦੀਆਂ, ਜਨਮ ਹੁੰਦਾ ਹੈ ਬਹੁਤ ਖੁਸ਼ੀਆਂ ਮਨਾਈਆਂ ਜਾਂਦੀਆਂ, ਪਰ ਅ, ਕੁਝ ਕਾਰਨਾਂ ਕਰਕੇ ਉਹ ਬੱਚੀ ਰੋਂਦੀ ਨਹੀਂ ਹੈਗੀ। ਪਰ ਉਸ ਮਾਂ ਦੇ ਜਿਹੜਾ ਹੁਣ ਤੱਕ ਉਹ ਦੁੱਖ ਹੈਗਾ ਆ, ਮਾਂ ਝੱਲ ਰਹੀ ਆ। ਕੀ ਕੀ ਗੱਲ ਹੋਈ ਸੀ, ਉਸ ਮਾਂ ਤੋਂ ਜਾਣਦੇ ਆ। ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ।
ਆਂਟੀ ਜੀ, ਕੀ ਗੱਲ ਹੋਈ ਸੀਗੀ ਬਚਪਨ ਦੇ ਵਿੱਚ ਬੇਟੇ ਦੀ ਗੱਲ ਕਰੀਏ, ਬਿਮਾਰ ਐਦਾਂ ਆ?
ਬੇਟੀ ਪੈਦਾ ਹੋਈ ਸੀ, ਰੋਈ ਨਹੀਂ, ਮੁੜ ਕੇ ਚੁੱਪ ਨਹੀਂ ਕੀਤੀ। ਅਸੀਂ ਹਾ ਹਾ ਹਸਪੀਟਲ ਲੈ ਗਏ, ਦਾਖਲ ਕਰਾਤੀ ਹਾਂਡਾ ਹਸਪੀਟਲ, ਮੁੜ ਕੇ ਠੀਕ ਨਹੀਂ ਹੋਈ ਅੱਜ ਤੱਕ।
ਹੂੰ
ਪੱਚੀ ਛੱਬੀਵਾਂ ਸਾਲ ਲੱਗ ਗਿਆ ਹੈ। ਨਹੀਂ ਖਾ ਸਕਦੀ, ਨਹੀਂ ਪੀ ਸਕਦੀ, ਬਾਥਰੂਮ ਲੈਟਰਨ ਬਿਲਕੁਲ ਨਹੀਂ ਜਾ ਸਕਦੀ।
ਹੂੰ ਹੂੰ
ਮੈਨੂੰ ਆਪ ਗੋਦ ਚੱਕ ਕੇ ਹੀ ਕਰਾਉਣਾ ਪੈਂਦਾ ਹਰ ਇੱਕ ਕੰਮ। ਮੈਨੂੰ ਇਹਦਾ ਨਿੱਕੇ ਜਿਹੇ ਜਵਾਕ ਵਾਂਗ ਕਰਨਾ ਪੈਂਦਾ ਆ।
ਹੂੰ ਬਹੁਤ ਔਖਾ ਹੋ ਜਾਂਦਾ ਹੈ ਜਦੋਂ ਇੱਕ ਪੱਚੀ ਛੱਬੀ ਸਾਲ ਦੀ ਕੁੜੀ ਨੂੰ ਗੋਦੀ ਚੱਕ ਕੇ ਸਾਰਾ ਕੁਝ ਕਰਵਾਉਣਾ ਪੈਂਦਾ ਆ। ਕਿਸ ਤਰ੍ਹਾਂ ਉਸ ਮਾਂ ਤੇ ਬੀਤਦੀ ਹੈ ਜੀ?
ਬਹੁਤ ਔਖਾ ਲੱਗਦਾ ਹੈਗਾ।
ਹੂੰ
ਨਿਆਣਾ ਇੱਕ ਸਾਲ ਮਾਂ ਨੂੰ ਸਾਂਭਣਾ ਔਖਾ ਹੋ ਜਾਂਦਾ, ਮੈਨੂੰ ਛੱਬੀ ਸਾਲ, ਛੱਬੀਵਾਂ ਸਾਲ ਮੇਰੀ ਬੇਟੀ ਨੂੰ ਲੱਗ ਗਿਆ, ਮੈਂ ਸਾਂਭਦੀ ਹੈਗੀ।
ਹੂੰ
ਚਾਹੇ ਔਖਾ ਹੋ ਕੇ ਸਾਂਭਦੀ ਹੈ, ਚਾਹੇ ਸੌਖਾ ਹੋ ਕੇ ਸਾਂਭਦੀ ਹੈ, ਦੇਖਣਾ ਪੈਂਦਾ।
ਹੂੰ
ਲੈਟਰਨ ਬਾਥਰੂਮ ਹਰ ਇੱਕ ਚੀਜ਼ ਗੋਦ ਚੱਕ ਕੇ ਨਿੱਕੇ ਬੱਚੇ ਵਾਂਗੂ ਕਰਾਉਣੀ ਪੈਂਦੀ ਹੈ।
ਹੂੰ
ਉੱਥੇ ਲੁਕੋ ਕੇ ਚੁੰਨੀ ਜਿਹੀ 'ਚ ਲੈ ਆਉਣੀ, ਉੱਥੇ ਕੱਪੜੇ ਮੰਜੇ 'ਤੇ ਲਿਆ ਕੇ ਪਾਉਣੇ।
ਹੂੰ
ਬਾਥਰੂਮ 'ਚ ਬਿਲਕੁਲ ਕੱਪੜੇ ਨਹੀਂ ਪਾ ਸਕਦੀ, ਗਿੱਲੇ ਹੋ ਜਾਂਦੇ ਆ।
ਹੂੰ
ਐਂ ਹੀ ਬਹਿੰਦੀ ਆ, ਦੂਜੀ ਤਰ੍ਹਾਂ ਬੈਠ ਵੀ ਨਹੀਂ ਸਕਦੀ।
ਹੂੰ
ਵੀਲ ਚੀਲ 'ਤੇ ਵੀ ਨਹੀਂ ਬਹਿ ਸਕਦੀ ਵੀ ਮੈਂ ਵੀਲ ਚੀਲ 'ਤੇ ਹੀ ਇਹਨੂੰ ਲੈ ਜਾਵਾਂ ਕਿਸੇ ਪਾਸੇ।
ਹੂੰ
ਬੈਠ ਬਿਲਕੁਲ ਆਪਣੇ ਆਪ ਨਹੀਂ ਸਕਦੀ, ਸਹਾਰਾ ਚਾਹੀਦਾ ਇਹਨੂੰ।
ਗੱਲ ਕਰੀਏ ਫੈਮਿਲੀ ਦੀ, ਪਰਿਵਾਰ ਦੀ, ਪਰਿਵਾਰ ਦੇ ਵਿੱਚ ਕੌਣ ਕੌਣ ਹੈ, ਕਿੰਨੇ ਜੀ ਹੋ ਤੁਸੀਂ?
ਅਸੀਂ ਚਾਰ ਮੈਂਬਰ ਹਾਂ।
ਜੀ।
ਦੋ ਮੁੰਡਾ, ਇੱਕ ਮੁੰਡਾ ਵਿਆਹ ਤਾ, ਉਹ ਆਪਣੇ ਘਰ ਲੱਗ ਗਿਆ, ਉਹਦੇ ਤਿੰਨ ਬੱਚੇ ਆ, ਵਹੁਟੀ ਆ।
ਹੂੰ ਹੂੰ
ਇੱਕ ਮੁੰਡਾ ਮੇਰੇ ਨਾਲ ਆ, ਘਰ ਵਾਲਾ ਦਾਰੂ ਦੂਰੂ ਪੀਂਦਾ ਬਹੁਤ ਜ਼ਿਆਦਾ, ਸ਼ਰਾਬ ਪੀਂਦਾ ਆ। ਮੈਂ ਆਪਣਾ ਝਾੜੂ ਪੋਚਾ ਕਰਦੀ ਹਾਂ, ਆਪਣਾ ਗੁਜ਼ਾਰਾ ਕਰਦੀ ਹਾਂ।
ਦਿੱਕਤ ਪਰੇਸ਼ਾਨੀ ਆਂਟੀ ਕੀ ਆਂਦੀ ਹੈਗੀ ਆ ਤੁਹਾਨੂੰ ਇਸ ਬੱਚੇ ਨੂੰ? ਚਲੋ ਮੰਨਦੇ ਆ ਕਿ ਤੁਸੀਂ ਲੈ ਕੇ ਜਾਂਦੇ, ਬਿਮਾਰ ਹੈ, ਕਰਨਾ ਮਾਂ ਮਾਂ ਨੇ ਤਾਂ ਕਰਨਾ ਹੀ ਹੈਗਾ ਆ, ਹੋਰ ਕੀ ਦਿੱਕਤ ਪਰੇਸ਼ਾਨੀ ਆਂਦੀ ਤੁਹਾਨੂੰ?
ਆਪਾਂ ਨੂੰ ਬਹੁਤ ਦਿੱਕਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ। ਲੈ ਕੇ ਜਾਣੀ ਬੜੀ ਮੁਸ਼ਕਿਲ ਹੈ ਗੋਦ ਚੱਕ ਕੇ। ਮੇਰੇ ਤੋਂ ਆਟੋ ਨਹੀਂ ਚੜ੍ਹਿਆ ਜਾਂਦਾ, ਰਿਕਸ਼ਾ ਨਹੀਂ ਚੜ੍ਹਿਆ ਜਾਂਦਾ। ਬੜੀ ਮੈਂ ਮੁਸ਼ਕਿਲ ਨਾਲ ਲੈ ਕੇ ਘਰੋਂ ਇਸ ਨੂੰ ਜਾਂਦੀ ਹੈਗੀ। ਅੱਗੇ ਇਲਾਜ ਵਾਸਤੇ ਵੀ ਬਹੁਤ ਦਿੱਕਤਾਂ ਆਉਂਦੀਆਂ। ਐਵੇਂ ਟੈਸਟ ਨਹੀਂ ਕਰਦੇ, ਕਹਿੰਦੇ ਬੱਚਾ ਜ਼ਰੂਰ ਲੈ ਕੇ ਆਓ ਤਾਂ ਹੀ ਬੱਚੇ ਦਾ ਇਲਾਜ ਹੋਊਗਾ।
ਹੂੰ
ਇੱਦਾਂ ਦਵਾਈ ਨਹੀਂ ਦਿੰਦੇ, ਬਿਨ ਦੇਖੇ ਬੱਚੇ ਨੂੰ ਦਵਾਈ ਨਹੀਂ ਦੇ ਰਹੇ।
ਹੂੰ
ਚਾਹੇ ਅਸੀਂ ਸਰਕਾਰੀ ਹਸਪਤਾਲ ਲੈ ਕੇ ਜਾਂਦੀ ਹਾਂ, ਚਾਹੇ ਪ੍ਰਾਈਵੇਟ ਲੈ ਕੇ ਜਾਂਦੀ, ਲੈ ਕੇ ਹੀ ਜਾਣੀ ਪੈਂਦੀ ਹੈ।
ਹੂੰ
ਬਹੁਤ ਔਖਾ ਹੈਗਾ ਮੈਨੂੰ।
ਗੱਲ ਕਰੀਏ ਘਰ ਦੇ ਖਰਚੇ ਦੀ, ਆਫ ਕੈਮਰਾ ਜਿੱਦਾਂ ਤੁਸੀਂ ਦੱਸਿਆ ਸੀਗਾ ਕਿ ਅੰਕਲ ਜੀ ਸ਼ੁਰੂ ਤੋਂ ਹੀ ਦਾਰੂ ਕਾਫੀ ਪੀਂਦੇ ਹੈਗੇ ਆ।
ਹਾਂ, ਘਰ ਦਾ ਖਰਚ ਝਾੜੂ ਪੋਚਾ ਕਰਦੀ ਹਾਂ, ਉਹਦੇ ਨਾਲ ਗੁਜ਼ਾਰਾ ਕਰਦੀ ਹਾਂ।
ਹੂੰ
ਆਪਣਾ ਕੁੜੀ ਨੂੰ ਵੀ ਪਾਲਦੀ ਹਾਂ, ਘਰ ਦਾ ਵੀ ਗੁਜ਼ਾਰਾ ਕਰਦੀ ਹਾਂ।
ਘਰ ਦੇ ਵਿੱਚ ਖਰਚਾ ਚੱਕਣ ਵਾਲਾ ਤੁਹਾਡੇ ਤੋਂ ਇਲਾਵਾ ਕੋਈ ਹੋਰ?
ਨਹੀਂ ਹੈਗਾ।
ਅ, ਜਿੱਦਾਂ ਤੁਹਾਡੇ ਬੇਟੇ ਵੀ ਹੈਗੇ ਆ, ਤੁਸੀਂ ਦੱਸਿਆ ਹੈ ਕਿ ਦੋ ਮੇਰੇ ਬੇਟੇ ਆ, ਮੇਰੇ ਹਸਬੈਂਡ ਆ ਜਿਹੜੇ ਡਰਿੰਕ ਕਰਦੇ ਆ, ਕਿ ਉਹ ਘਰ ਦਾ ਖਰਚਾ ਵਗੈਰਾ ਨਹੀਂ ਚੱਕਦੇ?
ਵੱਡਾ ਬੇਟਾ ਜੁਦਾ ਆ, ਉਹਦੇ ਤਿੰਨ ਬੱਚੇ ਆ। ਆਪਣੇ ਬੱਚੇ ਪਾਲੂੰਗਾ ਕਿ ਮੈਨੂੰ ਪਾਲੂੰਗਾ?
ਹੂੰ
ਉਹਦੇ ਵੀ ਤਿੰਨ ਬੱਚੇ, ਦਸ ਗਿਆਰਾਂ ਹਜ਼ਾਰ ਰੁਪਏ ਨਾਲ ਕੀ ਬਣਦਾ? ਉਹਦੇ ਤਿੰਨ ਦੋ ਬੱਚੇ ਪੜ੍ਹਦੇ ਆ, ਗੁੱਡੀਆਂ ਸਰਕਾਰੀ ਸਕੂਲੇ ਪੜ੍ਹਦੀਆਂ ਕੁੜੀਆਂ ਆ, ਕਾਕਾ ਛੋਟਾ ਹੈ।
ਜੀ। ਹੂੰ ਹੂੰ ਜੀ।
ਹਾਂਜੀ।
ਤੇ ਛੋਟਾ ਬੇਟਾ ਤੁਹਾਡਾ?
ਉਹ ਹਜੇ ਨਿਆਣਾ।
ਅੱਛਾ ਜੀ। ਤੇ ਅੰਕਲ ਜੀ ਥੋੜਾ ਬਹੁਤਾ ਖਰਚਾ ਦਿੰਦੇ ਆ ਘਰ ਦੇ ਵਿੱਚ ਕਿ ਨਹੀਂ?
ਥੋੜ੍ਹਾ ਬਹੁਤਾ ਦੇ ਵੀ ਦਿੰਦੇ, ਕਦੀ ਨਹੀਂ ਵੀ ਦਿੰਦੇ, ਕਦੀ ਆਪਣੀਆਂ ਦਵਾਈਆਂ ਜੋਗੇ ਕਰਦੇ ਹੈਗੇ।
ਜੀ। ਤੇ ਗੱਲ ਕਰੀਏ ਹੁਣ ਤੁਸੀਂ ਕਿਹੋ ਜਿਹੀ ਅਪੀਲ ਚਾਹੁੰਦੇ ਹੋ ਕਿ ਇਹ ਸਰਕਾਰ ਤੋਂ ਗੁਹਾਰ ਲਗਾਉਣਾ ਚਾਹੁੰਦੇ ਹੋ?
ਮੇਰੇ ਬੱਚੇ ਨੂੰ ਦਵਾਈਆਂ ਦਾ ਖਰਚਾ, ਪੈਨਸ਼ਨ ਜ਼ਰੂਰ ਲੱਗ ਜਾਵੇ। ਮੇਰੇ ਬੱਚੇ ਵਾਸਤੇ ਦਵਾਈਆਂ ਦਾ ਖਰਚਾ ਦਿੱਤਾ ਜਾਵੇ।
ਜੀ।
ਇਹਨੂੰ ਰਾਸ਼ਨ ਕਾਰਡ 'ਚ ਇਹਦਾ ਨਾਮ ਵੀ ਨਹੀਂ ਹੈਗਾ, ਰਾਸ਼ਨ ਕਾਰਡ ਵਿੱਚ ਨਾਮ ਚੜਵਾਇਆ ਜਾਵੇ।
ਹੂੰ। ਇੱਕ ਗੱਲ ਕਰਨਾ ਚਾਹਾਂਗੀ, ਪੱਚੀ ਛੱਬੀ ਸਾਲ ਦੀ ਕੁੜੀ ਹੈ ਤੁਹਾਡੀ, ਅ, ਇੱਕ ਮਾਂ ਲਈ ਬਹੁਤ ਔਖਾ ਹੋ ਜਾਂਦਾ ਹੈ ਜਦੋਂ ਗਲੀ 'ਚ ਮਾਂ ਲੈ ਕੇ ਕੁੜੀ ਨੂੰ ਬੈਠੀ ਹੋਵੇ ਤਾਂ ਸੱਜ ਵਿਆਹੀ ਚੂੜਾ ਪਾਈ ਜਾਵੇ, ਅ, ਉਸ ਸਮੇਂ ਕੀ ਬੀਤਦੀ ਹੈ ਕਿ ਜੇ ਮੇਰੀ ਕੁੜੀ ਸਹੀ ਹੁੰਦੀ ਤਾਂ ਅੱਜ ਉਹਦਾ ਵਿਆਹ ਹੋਇਆ ਹੁੰਦਾ, ਉਹ ਵੀ ਇੱਦਾਂ ਨਾ ਜਾਂਦੀ।
ਇਹ ਤਾਂ ਦੁੱਖ ਲੱਗਦਾ ਹੀ ਹੈਗਾ, ਜੇ ਕਿਸੇ ਦੀ ਕੁੜੀਆਂ ਨੂੰ ਦੇਖਦੀ ਹੈਗੀ ਮਨ ਭਰ ਆਉਂਦਾ। ਮੇਰੀ ਕੁੜੀ ਵੀ ਜਾਂਦੀ ਕਿਤੇ, ਮੈਨੂੰ ਵੀ ਕਹਿੰਦੀ ਆ ਕਿ ਮੰਮੀ ਜੀ ਪਾਣੀ ਪੀ ਲਓ ਜੇ ਚਾਹ।
ਹੂੰ।
ਸਹੁਰਿਆਂ ਤੋਂ ਕੁੜੀਆਂ ਆਉਂਦੀਆਂ, ਮਾਪੇ ਨੂੰ ਸੁੱਖ ਕਿੰਨੇ ਸੁੱਖ ਦੇ ਦਿੰਦੀਆਂ, ਮਾਂ ਪਿਓ ਦੇ ਆ ਕੇ ਕੱਪੜੇ ਧੋਂਦੀਆਂ ਜਾਂ ਮਾਂ ਪਿਓ ਨੂੰ ਨਵਾਉਂਦੀਆਂ ਧੋਂਦੀਆਂ।
ਹੂੰ। ਹੂੰ।
ਮੈਨੂੰ ਤਾਂ ਕਿਸੇ ਦਾ ਵੀ ਨਹੀਂ ਆਸਰਾ।
ਹੂੰ।
ਇੱਕ
ਕਿਤੇ ਨਾ ਕਿਤੇ ਉਹ ਚੀਜ਼ਾਂ ਦੀ ਕਮੀ ਮਹਿਸੂਸ ਹੁੰਦੀ ਹੈ।
ਹਾਂਜੀ, ਹਰ ਕਿਤੇ ਤੇ ਮਹਿਸੂਸ ਹੁੰਦੀ ਹੈ ਕਿ ਅਸੀਂ ਆਪਣੇ ਮਾਪੇ ਦਾ ਦੁੱਖ ਦਿੰਦੇ ਆ।
ਹੂੰ।
ਸਾਡੀ ਕੁੜੀ ਵੀ ਤੁਰਦੀ ਫਿਰਦੀ ਹੁੰਦੀ ਤੇ ਦੁੱਖ ਦੇਖਦੀ ਸਾਡਾ ਵੀ ਕਦੀ ਨਾ ਕਦੀ ਆ ਕੇ।
ਹੂੰ। ਹੂੰ। ਅ, ਤਿਉਹਾਰ ਆਉਂਦਾ ਹੈ ਰੱਖੜੀ ਦਾ, ਅ, ਭੈਣ ਇੱਦਾਂ ਆ, ਭਰਾਵਾਂ ਵੱਲੋਂ ਵੀ ਬਹੁਤ ਫੀਲ ਕੀਤਾ ਜਾਂਦਾ ਹੋਣਾ ਕਿ ਸਾਡੀ ਭੈਣ ਜੇ ਸਹੀ ਹੁੰਦੀ ਤਾਂ ਆਪਣੇ ਘਰ ਤੋਂ ਸਾਡੇ ਰੱਖੜੀ ਬੰਨ੍ਹਣ ਆਉਂਦੀ ਚਾਹੀਦਾ।
ਉਹ ਤੇ ਬਹੁਤ ਦੁੱਖ ਲੱਗਦਾ, ਦਿਨ ਤਿਉਹਾਰ 'ਤੇ ਜ਼ਿਆਦਾ ਮਨ ਦੁਖੀ ਹੁੰਦਾ ਹੈਗਾ।
ਹੂੰ।
ਰੱਖੜੀ ਵਾਲੇ ਦਿਨ ਤਾਂ ਸਾਡਾ ਰੋਣਾ ਹੀ ਨਿਕਲ ਜਾਂਦਾ ਹੈਗਾ, ਜਦੋਂ ਕਿ ਮੈਨੂੰ ਇਹਦਾ ਹੱਥ ਲਾ ਕੇ ਖੁਦ ਨੂੰ ਆਪ ਨੂੰ ਰੱਖੜੀਆਂ ਬੰਨ੍ਹਣੀਆਂ ਪੈਂਦੀਆਂ ਇਹਦੇ ਭਰਾਵਾਂ।
ਇੱਕ ਮਾਂ ਦਾ ਦਰਦ ਧੀ ਜਿਹੜਾ ਬਰਦਾਸ਼ਤ ਨਹੀਂ ਕਰ ਪਾਉਂਦੀ ਹੈਗੀ, ਉਹ ਦੇਖ ਕੇ ਤੁਹਾਨੂੰ ਮੇਰੇ ਖਿਆਲ ਭਾਵੁਕ ਹੋ ਰਹੀ ਹੈ।
ਰੋਂਦੀ, ਮੈਨੂੰ ਦੇਖ ਕੇ ਰੋਂਦੀ ਆ, ਮੈਨੂੰ ਦੇਖ ਨਹੀਂ ਸਕਦੇ ਰੋਂਦੀ ਨਾ। ਅਸੀਂ ਇਹਦੇ ਸਾਹਮਣੇ ਦਿਲ ਥੋੜ੍ਹਾ ਕਰਦੇ, ਬੱਚੀ ਅੱਗੇ ਇੱਦਾਂ ਦੀ ਆ, ਉਹਦੇ ਦਿਲ ਨੂੰ ਵੀ ਦੁੱਖ ਲੱਗਦਾ ਹੈ ਸਾਨੂੰ ਰੋਂਦਿਆਂ ਨੂੰ ਦੇਖ ਕੇ।
ਹੂੰ। ਹੂੰ।
ਅਸੀਂ ਇਹਦੇ ਸਾਹਮਣੇ ਕੋਈ ਵੀ ਗੱਲ ਇੱਦਾਂ ਦੀ ਦੁੱਖ ਵਾਲੀ ਨਹੀਂ ਕਰਦੇ ਕਿ ਇਹਦੇ ਮਨ ਨੂੰ ਨਾ ਹੋਵੇ, ਮਹਿਸੂਸ ਨਾ ਹੋਵੇ, ਖਬਰੇ ਮੈਨੂੰ ਦੇਖ ਕੇ ਇੱਦਾਂ ਕਰਦੇ ਹੈਗੇ ਆ।
ਹੂੰ। ਹੂੰ। ਇਲਾਜ ਦੀ ਗੱਲ ਕਰੀਏ ਤਾਂ ਇਹਨਾਂ ਦਾ ਇਲਾਜ ਕਿਤੋਂ ਨਾ ਕਿਤੋਂ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਕਿ ਇਹ ਠੀਕ ਹੋ ਜਾਣ?
ਇਲਾਜ ਅਸੀਂ ਬਹੁਤ ਕਰਾਇਆ ਹਾਂਡਾ ਹੋਸਪਿਟਲ, ਅਸੀਂ ਪੰਜ ਸਾਲ ਲੈ ਕੇ ਮੈਂ ਫਿਰਦੀ ਰਹੀ, ਪਰ ਡਾਕਟਰ ਨੇ ਕਹਿ ਤਾ ਨਹੀਂ, ਠੀਕ ਨਹੀਂ ਹੋ ਸਕਦੀ ਬੱਚੀ।
ਹੂੰ। ਅੱਛਾ।
ਕਹਿੰਦੇ ਦਿਮਾਗ ਦੀਆਂ ਨਸਾਂ ਕਮਜ਼ੋਰ ਆ, ਬੱਚਾ ਠੀਕ ਨਹੀਂ ਹੋ ਸਕਦਾ। ਇਲਾਜ ਪਰ ਮੈਂ ਬਹੁਤ ਕਰਾਇਆ, ਇਲਾਜ ਦੁੱਖੋਂ ਨਹੀਂ ਮੈਂ ਪਿੱਛੇ ਹਟੀ।
ਕੀ ਅਪੀਲ ਕੀ ਕਰਨਾ ਚਾਹੁੰਦੇ ਹੋ ਕਿ ਅਹ, ਕਿੱਦਾਂ ਦਾ ਇਲਾਜ ਚਾਹੁੰਦੇ ਹੋ, ਕਿਸ ਚੀਜ਼ ਦੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ?
ਬੱਚੇ ਆਪਣੇ ਨੂੰ ਪੈਨਸ਼ਨ ਲੱਗ ਜਾਵੇ, ਹੋਰ ਸਾਰੀਆਂ ਸਹੂਲਤਾਂ ਸਰਕਾਰ ਵੱਲੋਂ ਜੋ ਵੀ ਸਹੂਲਤਾਂ ਇੱਦਾਂ ਦੇ ਬੱਚਿਆਂ ਨੂੰ ਦਿੱਤੀਆਂ ਜਾਂਦੀਆਂ, ਹਰ ਇੱਕ ਸਹੂਲਤ ਇਸ ਬੱਚੇ ਨੂੰ ਮਿਲ ਜਾਵੇ।
ਜੀ। ਜੀ।
ਸੋ ਗੱਲ ਕਰੀਏ ਇਸ ਮਾਂ ਦੀ, ਜਿਹੜਾ ਮਾਂ ਦਾ ਰੋਣਾ ਨਹੀਂ ਰੁਕ ਰਿਹਾ ਹੈਗਾ। ਗਲੀ ਦੇ ਵਿੱਚ ਸੱਜ ਵਿਆਹੀ ਦੇਖ ਕੇ ਮਾਂ ਦੇ ਦਿਲ ਨੂੰ ਹੋਲ ਪੈਂਦੇ ਆ ਕਿ ਮੇਰੀ ਵੀ ਬੱਚੀ ਆਪਣੇ ਸਹੁਰੇ ਪਰਿਵਾਰ ਤੋਂ ਮੈਨੂੰ ਮਿਲਣ ਆਂਦੀ, ਮੇਰਾ ਹਾਲ ਚਾਲ ਪੁੱਛਦੀ। ਔਰ ਵਾਕਈ ਸਹੀ ਗੱਲ ਹੈ ਕਿ ਮਾਂ ਜਿਹੜੀ ਹੈਗੀ ਹੈ ਨਾ, ਉਸਦੇ ਜਿਹੜੇ ਸੀਨੇ ਦੀ ਚੀਜ਼ ਹੈ ਨਾ, ਉਹ ਮਾਂ ਹੀ ਇੱਕ ਸਮਝ ਸਕਦੀ ਹੈ। ਸੋ ਇਦਾਂ ਦੀਆਂ ਹੋਰ ਸਟੋਰੀਆਂ ਵੇਖਣ ਲਈ ਦੇਖਦੇ ਰਹੋ City Home News ਚੈਨਲ। ਮੈਂ ਮਨਦੀਪ, ਕੈਮਰਾ ਪਰਸਨ ਜਸਵਿੰਦਰ ਦੇ ਨਾਲ।